ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਤੋਂ ਬਾਅਦ ਪੰਜਾਬ ਦੀ ਸਿਆਸਤ ਦੇ ਵਿੱਚ ਕੋਈ ਮੋੜ ਆਏਗਾ? ਇਹਦੇ ਉੱਤੇ ਇੰਨੇ ਦਿਨੀ ਪੰਜਾਬ ਦੇ ਵਿੱਚ ਵੱਡੇ ਪੱਧਰ ਉੱਤੇ ਚਰਚਾ ਹੈ, ਖਾਸ ਕਰਕੇ ਸਿਆਸੀ ਆਗੂਆਂ ਦੇ ਵਿੱਚ, ਸਿਆਸੀ ਲਾਬੀ ਦੇ ਵਿੱਚ। ਤੇ ਦੂਜੇ ਬੰਨੇ ਕੋਰਟ ਕਚਹਿਰੀਆਂ ਨਾਲ ਜੁੜੇ ਅੱਜ ਦੇ ਮਾਮਲੇ, ਕਹਿਣ ਦਾ ਭਾਵ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਵਾਰਸ ਪੰਜਾਬ ਸ਼੍ਰੋਮਣੀ ਅਕਾਲੀ ਦਲ ਦੇ ਇਸ ਵੇਲੇ ਪ੍ਰਧਾਨ ਨੇ, ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ, ਉਹਨਾਂ ਦੀ ਸੁਣਵਾਈ ਹੈ ਤੇ ਪੰਜਾਬ ਪੁਲਿਸ ਨਾਲ ਸੁਣਵਾਈ ਦਾ ਹੀ ਸੁਣਵਾਈ ਪੱਧਰ ਦਾ ਹੀ ਇੱਕ ਹੋਰ ਮਾਮਲਾ। ਖੈਰ, ਅਜਿਹੇ ਸਾਰੇ ਮਾਮਲੇ ਚਰਚਾ ਲਈ ਜੁੜੇ ਹੈ ਸੀਨੀਅਰ ਜਰਨਲਿਸਟ ਤੇ ਚਿੰਤਕ ਸਰਦਾਰ ਜਸਮੀਤ ਸਿੰਘ ਜੀ। ਸੋ ਜਸਮੀਤ ਸਿੰਘ ਜੀ, ਚੈਨਲ ਦੇ ਇਸ ਮੰਚ ਉੱਤੇ ਤੁਹਾਡਾ ਸਵਾਗਤ, welcome.
ਬਹੁਤ ਬਹੁਤ ਧੰਨਵਾਦ ਪਿੰਦਰ ਸਾਹਿਬ।
ਜਸਮੀਤ ਜੀ, ਪੰਜਾਬ ਦੀ ਸਿਆਸਤ ਨੂੰ ਜੇਕਰ ਵੀਹ ਸੌ ਸਤਾਈ ਦੇ ਚੋਣ ਪਿੜ ਨੂੰ ਲੈ ਕੇ ਅੰਕੀਏ ਤਾਂ ਕਈ ਤਰ੍ਹਾਂ ਦੇ ਕੋਣ, ਦ੍ਰਿਸ਼ਟੀਕੋਣ ਸਾਹਮਣੇ ਆ ਰਿਹਾ ਹੈ ਤੇ ਅਜਿਹੇ ਦੌਰਾਨ ਹੀ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਹੁੰਦੀ ਹੈ। ਦੂਜੇ ਦਿਨ ਹੁਣ ਕੀ ਉਹ ਪੰਜਾਬ ਦੀ ਸਿਆਸਤ ਦੇ ਵਿੱਚ ਕੋਈ ਨਵਾਂ ਮੋੜ ਲਿਆਉਣਗੇ ਜਾਂ ਆਏਗਾ, ਅਜਿਹੀ ਤਰ੍ਹਾਂ ਦੀ ਚਰਚਾ ਹੈ ਜੀ। ਕਿਵੇਂ ਆਪਾਂ ਦੇਖਾਂਗੇ ਸਾਰਾ ਕੁਝ?
ਜੀ ਬਿਲਕੁਲ ਭਿੰਡਰ ਸਾਹਿਬ, ਹਾਲਾਂਕਿ ਪਰਸੋਂ ਜਿਹੜੀ ਹੈ ਸੁਪਰੀਮ ਕੋਰਟ ਨੇ ਬਿਕਰਮ ਸਿੰਘ ਮਜੀਠੀਆ ਨੂੰ ਜ਼ਮਾਨਤ ਦੇ ਦਿੱਤੀ ਸੀ, ਪਰ ਕਈ ਟੈਕਨੀਕਲ ਪੇਚ ਜਿਹੜੇ ਉਹ ਫਸੇ, ਜਿਸ ਕਰਕੇ ਪਰਸੋਂ ਰਾਤ ਜਿਹੜਾ ਉਹਨਾਂ ਨੂੰ ਇੱਕ ਹੋਰ ਨਾਭਾ ਜੇਲ੍ਹ ਦੇ ਵਿੱਚ ਕੱਟਣੀ ਪਈ ਹੈ। ਔਰ ਕੱਲ ਜਿਹੜਾ ਹੈ ਕਰੀਬ ਦੁਪਹਿਰ ਜਦੋਂ ਬਿਕਰਮ ਸਿੰਘ ਮਜੀਠੀਆ ਨਾਭਾ ਜੇਲ੍ਹ ਤੋਂ ਬਾਹਰ ਆਉਂਦੇ ਨੇ ਤਾਂ ਇੱਕ ਵਾਰ ਜਿਹੜਾ ਹੈ ਪੰਜਾਬ ਦੀ ਸਿਆਸਤ ਦੇ ਵਿੱਚ ਵੀ ਜਿਹੜੀ ਹੈ ਉਹ ਗਰਮੀ ਆਣੀ ਸ਼ੁਰੂ ਹੋਈ ਹੈ। ਜਿਸ ਤਰੀਕੇ ਦੇ ਨਾਲ ਜੇਲ੍ਹ ਤੋਂ ਬਾਹਰ ਆਉਂਦਿਆਂ ਉਹਨਾਂ ਨੇ ਸਰਕਾਰ ਨੂੰ ਵੀ ਸਿੱਧਾ ਚੈਲੰਜ ਕੀਤਾ, ਨਾਲ ਹੀ ਜਿਹੜਾ ਹੈ ਆਪਣਾ ਇੱਕ ਸ਼ਕਤੀ ਪ੍ਰਦਰਸ਼ਨ ਵੀ ਜਿਹੜਾ ਨਾਭਾ ਜੇਲ੍ਹ ਦੇ ਬਾਹਰ ਔਰ ਪਟਿਆਲਾ ਜਦੋਂ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਨਤਮਸਤਕ ਹੋਣ ਗਏ ਨੇ ਬਿਕਰਮ ਸਿੰਘ ਮਜੀਠੀਆ, ਤਾਂ ਉਸ ਵੇਲੇ ਵੀ ਇੱਕ ਜਿਹੜਾ ਹੈ ਸ਼ਕਤੀ ਪ੍ਰਦਰਸ਼ਨ ਉਹਨਾਂ ਦਾ ਨਜ਼ਰ ਆਇਆ ਕਿ ਵੱਡੀ ਗਿਣਤੀ ਦੇ ਵਿੱਚ ਅਕਾਲੀ ਦਲ ਦੇ ਵਰਕਰ ਔਰ ਅਕਾਲੀ ਦਲ ਦੇ ਜਿਹੜੇ ਆਗੂ ਨੇ ਉਹਨਾਂ ਦੇ ਨਾਲ ਜਿਹੜੇ ਨੇ ਖੜੇ ਹੋਏ ਨਜ਼ਰ ਆਏ ਨੇ। ਸੋ ਇੱਕ ਵਾਰ ਸਿਆਸੀ ਗਰਮੀ ਜ਼ਰੂਰ ਪੰਜਾਬ ਦੇ ਵਿੱਚ ਆਈ ਹੈ। ਹੁਣ ਬਿਕਰਮ ਸਿੰਘ ਮਜੀਠੀਆ ਜੇਲ੍ਹ ਤੋਂ ਬਾਹਰ ਆਏ ਨੇ ਜ਼ਮਾਨਤ ਦੇ ਉੱਤੇ, ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਉਹ ਜਿਹੜਾ ਹੈ ਸਿਆਸੀ ਬਿਆਨ ਦਿੰਦੇ ਨੇ ਜਾਂ ਫਿਰ ਕਿਸ ਤਰ੍ਹਾਂ ਮੀਡੀਆ ਦੇ ਮੁਖਾਤਿਬ ਹੁੰਦੇ ਨੇ, ਇਹ ਬੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ। ਪਰ ਦੂਸਰੀ ਅਹਿਮ ਗੱਲ ਇਹ ਹੈ, ਕੱਲ ਜਿਸ ਤਰੀਕੇ ਦੇ ਨਾਲ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਮੀਡੀਆ ਦੇ ਮੁਖਾਤਿਬ ਹੁੰਦਿਆਂ ਬਿਕਰਮ ਸਿੰਘ ਮਜੀਠੀਆ ਨੇ ਕਈ ਨਾਮਾਂ ਦਾ ਜ਼ਿਕਰ ਕੀਤਾ, ਜਿਨ੍ਹਾਂ ਦੇ ਵਿੱਚ ਉਹ ਉਹਨਾਂ ਨਾਮਾਂ ਨੂੰ ਧੰਨਵਾਦ ਕਰਦੇ ਹੋਏ ਨਜ਼ਰ ਆਏ, ਜਿਸ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ, ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਸੁਨੀਲ ਜਾਖੜ, ਇਸ ਤੋਂ ਇਲਾਵਾ ਜਿਹੜੇ ਨੇ ਰਵਨੀਤ ਸਿੰਘ ਬਿੱਟੂ, ਉਹਨਾਂ ਦਾ ਵੀ ਜ਼ਿਕਰ ਉਹਨਾਂ ਨੇ ਕੀਤਾ ਵੀ ਇਹਨਾਂ ਚਿਹਰਿਆਂ ਦਾ ਧੰਨਵਾਦ ਜਿਹੜੇ ਇਸ ਵੇਲੇ ਔਖੀ ਘੜੀ ਦੇ ਵਿੱਚ ਉਹਨਾਂ ਦੇ ਲਈ ਹਾਂ ਦਾ ਨਾਰਾ ਮਾਰਨ ਦੇ ਲਈ ਸਾਹਮਣੇ ਆਏ, ਉਹਨਾਂ ਦੇ ਹੱਕ ਦੇ ਵਿੱਚ ਖੜੇ ਹੋਏ।
ਜੀ
ਇੱਕ ਪਾਸੇ ਉਹਨਾਂ ਨੇ ਸੁਖਪਾਲ ਖਹਿਰਾ ਦਾ ਵੀ ਜ਼ਿਕਰ ਕੀਤਾ ਕਿ ਸੁਖਪਾਲ ਖਹਿਰਾ ਦੀਆਂ ਭਾਵਨਾਵਾਂ ਨੂੰ ਵੀ ਉਹ ਸਮਝਦੇ ਨੇ ਕਿ ਇੱਕ ਵਾਰ ਸੁਖਪਾਲ ਖਹਿਰਾ ਨੇ ਵੀ ਉਹਨਾਂ ਦੇ ਹੱਕ ਦੇ ਵਿੱਚ ਬਿਆਨ ਦਿੱਤਾ ਸੀ, ਪਰ ਬਾਅਦ ਦੇ ਵਿੱਚ ਪਾਰਟੀ ਹਾਈ ਕਮਾਂਡ ਦੇ ਚਲਦਿਆਂ ਜਿਹੜੇ ਉਹਨਾਂ ਦੇ ਰੁਖ ਸੀ ਉਹ ਬਦਲ ਗਏ ਸੁਖਪਾਲ ਖਹਿਰਾ ਦੇ। ਇਹਨਾਂ ਤਮਾਮ ਨਾਮਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਵੱਡੇ ਨਾਮਾਂ ਦਾ ਉਹਨਾਂ ਨੇ ਜ਼ਿਕਰ ਕੀਤਾ, ਇਹ ਕਾਫੀ ਜਿਹੜਾ ਹੈ ਚਰਚਾ ਦਾ ਵਿਸ਼ਾ ਇਸ ਵੇਲੇ ਬਣਿਆ ਹੋਇਆ ਜੀ।
ਹੂੰ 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 ਕਹਿਣ ਦਾ ਭਾਵ ਕਿ ਸਿੱਧੇ ਚੈਲੰਜ ਨੂੰ ਆਪਾਂ ਜੇਕਰ ਖੋਲੀਏ, ਕਿਵੇਂ ਖੋਲਾਂਗੇ?
ਪਹਿਲਾਂ ਤੋਂ ਹੀ ਜਿਹੜਾ ਜਿਹੜੀਆਂ ਲੋਕ ਸਭਾ ਚੋਣਾਂ ਹੋਈਆਂ ਨੇ, ਉਸ ਵੇਲੇ ਹੀ ਅੰਦਾਜ਼ਾ ਜਿਹੜਾ ਹੈ ਸੂਤਰਾਂ ਦੇ ਹਵਾਲੇ ਤੋਂ ਜਾਂ ਕਈ ਬਿਆਨਾਂ ਤੋਂ ਲੱਗਿਆ ਕਿ ਬਿਕਰਮ ਸਿੰਘ ਮਜੀਠੀਆ ਜਿਹੜੇ ਨੇ ਉਹ ਭਾਜਪਾ ਦੇ ਹੱਕ ਦੇ ਵਿੱਚ ਜਿਹੜੇ ਆ ਉਹ ਸਮਝੌਤੇ ਵਾਲੇ ਪਾਸੇ ਜਿਹੜੇ ਤੁਰਦੇ ਹੋਏ ਨਜ਼ਰ ਆ ਰਹੇ ਨੇ। ਪਰ ਕੱਲ ਜਦੋਂ ਉਹਨਾਂ ਨੇ ਨਾਮਾਂ ਦਾ ਜ਼ਿਕਰ ਕੀਤਾ, ਉਹਨਾਂ ਦਾ ਧੰਨਵਾਦ ਕੀਤਾ, ਤਾਂ ਕਿਤੇ ਨਾ ਕਿਤੇ ਥੋੜ੍ਹੀ ਜਿਹੀ ਧੁੰਦਲੀ ਤਸਵੀਰ ਹੋਰ ਜਿਹੜੀ ਹੈ ਸਾਫ਼ ਹੁੰਦੀ ਹੋਈ ਨਜ਼ਰ ਆਈ ਹੈ ਕਿ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਵੀ ਜਿਹੜੀ ਆ ਸਿਆਸੀ ਗਰਮੀ ਉਹ ਦੇਖਣ ਨੂੰ ਮਿਲ ਸਕਦੀ ਹੈ। ਜੀ
ਹੂੰ ਕਹਿੰਦਾ ਭਾਵ ਕਿ ਬਿਕਰਮ ਸਿੰਘ ਮਜੀਠੀਆ ਲੋਕ ਸਭਾ ਚੋਣ ਪਿੜ ਦੇ ਵਿੱਚ ਵੀ ਭਾਜਪਾ ਨਾਲ ਜਿਹੜਾ ਗੱਠਜੋੜ ਦੇ ਹਾਮੀ ਦੱਸੇ ਗਏ ਸਨ ਤੇ ਹੁਣ ਜਿਹੜੀ ਹੈ ਉਹਦੇ ਤੋਂ ਜਿਹੜਾ ਪਰਦਾ ਹਟਦਾ ਆਪਾਂ ਵੇਖ ਸਕਦੇ ਹਾਂ। ਧੰਨਵਾਦ ਦੇ ਕਹਿ ਸਕਦੇ ਹਾਂ ਕਿ ਉਹਨਾਂ ਦਾ ਜਿਹੜਾ ਧੰਨਵਾਦ ਹੈ, ਜਿਹੜਾ ਖਾਸ ਕਰਕੇ ਬੀਜੇਪੀ ਲੀਡਰਸ਼ਿਪ ਦੇ ਕੁਝ ਆਗੂਆਂ ਦਾ ਕੀਤਾ ਗਿਆ, ਤਾਂ ਉਹਦੇ ਕੁਝ ਵੱਖਰੇ ਮਾਇਨੇ ਹੈ। ਜੀ
ਬਿਲਕੁਲ, ਇਸ ਬਿਆਨ ਦੇ ਜਿਹੜੇ ਨੇ ਵੱਖਰੇ ਮਾਇਨੇ ਨਿਕਲ ਸਕਦੇ ਨੇ ਕਿ ਖਾਸ ਤੌਰ ਤੇ ਉਹਨਾਂ ਨੇ ਜਿਸ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਦੇ ਨਾਮ ਦਾ ਜ਼ਿਕਰ ਕੀਤਾ, ਰਵਨੀਤ ਬਿੱਟੂ ਦਾ ਜ਼ਿਕਰ ਕੀਤਾ, ਸੁਨੀਲ ਜਾਖੜ ਦਾ ਜ਼ਿਕਰ ਕੀਤਾ, ਇਹਨਾਂ ਤਮਾਮ ਨਾਮਾਂ ਦੇ ਵਿੱਚ ਕਾਮਨ ਹੈ ਕਿ ਸਾਰੇ ਨਾਮ ਜਿਹੜੇ ਨੇ ਭਾਰਤੀ ਜਨਤਾ ਪਾਰਟੀ ਦੇ ਵੱਡੇ ਚਿਹਰੇ ਨੇ ਔਰ ਇਹਨਾਂ ਦਾ ਧੰਨਵਾਦ ਕਰਨਾ ਜੇਲ੍ਹ ਤੋਂ ਨਿਕਲਣ ਸਾਰ ਹੀ ਮੀਡੀਆ ਦੇ ਮੁਖਾਤਿਬ ਹੁੰਦੇ ਆ, ਕਿਤੇ ਨਾ ਕਿਤੇ ਇਸ਼ਾਰਾ ਉਹਨਾਂ ਨੇ ਜ਼ਰੂਰ ਦਿੱਤਾ। ਹਾਲਾਂਕਿ ਖੁੱਲ੍ਹ ਕੇ ਉਹ ਸਾਹਮਣੇ ਕਦੋਂ ਇਹ ਆਣਗੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪਤਾ ਲੱਗ ਸਕੇਗਾ, ਪਰ ਇੱਕ ਵਾਰ ਇਸ਼ਾਰਾ ਜ਼ਰੂਰ ਜਿਹੜਾ ਉਹਨਾਂ ਨੇ ਦੇ ਦਿੱਤਾ ਜੀ।
ਹੂੰ ਕਈ ਵਾਰ ਮਨੁੱਖੀ ਵੇਦਨਾ ਦੇ ਵਿੱਚ ਜਾਂ ਜਦੋਂ ਬੰਦਾ ਪੀੜਤ ਹੋਵੇ ਤਾਂ ਉਹਦੇ ਲਈ ਕੋਈ ਸਹਾਰਾ ਬਣੇ ਜਾਂ ਹਾਅ ਦਾ ਨਾਅਰਾ ਮਾਰੇ ਤਾਂ ਉਹਦੇ ਲਈ ਬਹੁਤ ਵੱਡੀ ਗੱਲ ਹੁੰਦੀ ਹੈ। ਕਈ ਵਾਰੀ ਸਹਿ ਸੁਭਾਈ ਦਿਲੋਂ ਮਨੋਂ ਧੰਨਵਾਦ ਨਿਕਲਦਾ ਹੈ। ਖੈਰ ਫਿਰ ਵੀ ਕਿਉਂਕਿ ਜਦੋਂ ਸਿਆਸਤ ਨਾਲ ਜੁੜਿਆ ਕੋਈ ਵੱਡਾ ਆਗੂ ਮਾਇਨੇ ਛੱਡਦਾ ਹੋਵੇ ਤਾਂ ਉਹਦੇ ਤੇ ਚਰਚਾ ਕਰਨੀ ਬਣਦੀ ਹੈ। ਖੈਰ ਮਾਮਲਾ ਅਕਾਲੀ ਗੱਠਜੋੜ ਕਹਿੰਦਾ ਭਾਵ ਕਿ ਜਿਹੜੀ ਹੈ ਧੁੰਦਲੀ ਧੁੰਦ ਥੋੜ੍ਹੀ ਹਟਦੀ ਵਿਖਾਈ ਦੇ ਰਹੀ ਹੈ। ਵੇਖਣ ਵਾਲੀ ਗੱਲ ਹੈ ਕਿ ਬਿਕਰਮ ਸਿੰਘ ਮਜੀਠੀਆ ਦੀ ਪਾਰਟੀ ਦੇ ਵਿੱਚ ਹੁਣ ਚੱਲੇਗੀ ਕਿੰਨੀ ਕੁ। ਪਿਛਲੇ ਸਮੇਂ ਕਈ ਉਥਲ ਪੁਥਲ ਵੀ ਹੁੰਦੀ ਰਹੀ, ਆਪਾਂ ਵੇਖੀ। ਇੱਕ ਵਾਰ ਤਾਂ ਪਿੱਠ ਛੁਰਾ ਮਾਰਨ ਤੱਕ ਕਹਾਣੀ ਆ ਪਹੁੰਚੀ ਸੀ ਅਕਾਲੀ ਦਲ ਦੇ ਅੰਦਰੂਨੀ ਖੇਤਰ ਦੇ ਵਿੱਚ।
ਜੀ ਬਿਲਕੁਲ ਬਿਲਕੁਲ ਡਾਕਟਰ ਦਲਜੀਤ ਸਿੰਘ ਚੀਮਾ ਵੱਲੋਂ ਜਿਹੜਾ ਇੱਕ ਬਿਆਨ ਜਿਹੜਾ ਜਾਰੀ ਕੀਤਾ ਗਿਆ ਸੀ ਕਿ ਇਸ ਔਖੇ ਸਮੇਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਪਿੱਠ ਦੇ ਵਿੱਚ ਛੁਰਾ ਮਾਰਿਆ ਗਿਆ ਬਿਕਰਮ ਸਿੰਘ ਮਜੀਠੀਆ ਵੱਲੋਂ। ਹਾਲਾਂਕਿ ਬਾਅਦ ਦੇ ਵਿੱਚ ਉਹਨਾਂ ਨੇ ਖੇਦ ਵੀ ਵਿਅਕਤ ਕੀਤਾ ਔਰ ਜਿਹੜਾ ਆਪਣਾ ਬਿਆਨ ਵੀ ਵਾਪਸ ਲਿਆ, ਪਰ ਉਦੋਂ ਵੀ ਜਿਹੜਾ ਸੰਕੇਤ ਇਸ ਤਰੀਕੇ ਦੇ ਦੇਖਣ ਨੂੰ ਮਿਲੇ ਸੀ।
ਹੂੰ
ਪਰ ਹੁਣ ਜਦੋਂ ਜ਼ਮਾਨਤ ਤੇ ਬਿਕਰਮ ਸਿੰਘ ਮਜੀਠੀਆ ਬਾਹਰ ਆਏ ਨੇ ਤਾਂ ਇਸ ਦੌਰਾਨ ਆਉਣ ਵਾਲੇ ਸਮੇਂ ਦੇ ਵਿੱਚ ਰਾਜਨੀਤਿਕ ਸਰਗਰਮੀ ਉਹਨਾਂ ਦੀ ਕਿਸ ਤਰ੍ਹਾਂ ਦੀ ਰਹਿੰਦੀ ਹੈ, ਪਾਰਟੀ ਦੇ ਵਿੱਚ ਰਹਿੰਦਿਆਂ ਹੋਇਆਂ ਜਾਂ ਪਾਰਟੀ ਦੇ ਤੋਂ ਜਿਹੜੇ ਭਾਜਪਾ ਦੇ ਆਗੂ ਨੇ ਉਹਨਾਂ ਨਾਲ ਕਿਸ ਤਰ੍ਹਾਂ ਇਹ ਵਿਚਰਦੇ ਨੇ ਜਾਂ ਕਿਸ ਤਰ੍ਹਾਂ ਇਹ ਗੱਲਬਾਤ ਅੱਗੇ ਵੱਧਦੀ ਹੈ, ਇਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਉਹ ਤਸਵੀਰ ਜਿਹੜੀ ਉਹ ਸਾਫ਼ ਹੋਏਗੀ।
ਖੈਰ ਵੇਖਣਾ ਹੋਵੇਗਾ ਕਿ ਇਹ ਮਾਮਲਾ ਅਗਲੇ ਸਮੇਂ ਕਿਹੜਾ ਰੁਖ ਅਖਤਿਆਰ ਕਰਦਾ ਹੈ। ਬਿਕਰਮ ਸਿੰਘ ਮਜੀਠੀਆ ਦੀ ਖਾਸ ਕਰਕੇ ਆਪਣੇ ਹਲਕੇ ਮਜੀਠਾ ਦੇ ਵਿੱਚ ਆਮਦ, ਇਹ ਵੀ ਇੱਕ ਵੱਖਰੀ ਚਰਚਾ ਛੱਡੇਗੀ। ਖੈਰ ਕੋਰਟ ਕਚਹਿਰੀਆਂ ਵੱਲ ਆਈਏ, ਕਿਉਂਕਿ ਮਾਮਲਾ ਕੋਰਟ ਕਚਹਿਰੀਆਂ ਦੇ ਵਿੱਚੋਂ ਕੋਈ ਨਿਕਲ ਕੇ ਸਾਹਮਣੇ ਆਇਆ ਬਿਕਰਮ ਸਿੰਘ ਮਜੀਠੀਆ ਦਾ, ਮਾਨਯੋਗ ਸੁਪਰੀਮ ਕੋਰਟ ਤੱਕ ਇਹ ਕੇਸ ਗਿਆ ਤੇ ਦੂਜੇ ਬੰਨੇ ਵੀ ਕਈ ਕੇਸ ਜਿਹੜੇ ਪੰਜਾਬ ਨਾਲ ਜੁੜੀ ਅਦਾਲਤਾਂ ਦੇ ਵਿੱਚ ਨੇ।
ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਜਿਹੜੇ ਇਸ ਵੇਲੇ ਮੁਖੀ ਨੇ, ਜੇਲ੍ਹ ਦੇ ਵਿੱਚ ਬੰਦ ਨੇ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਦੀ ਵੀ ਅੱਜ ਸੁਣਵਾਈ ਦੱਸੀ ਜਾ ਰਹੀ ਹੈ। ਉਹ ਮਾਮਲਾ ਕਿੱਥੇ ਹੈ, ਕਿੱਥੇ ਖੜਾ ਹੈ ਤੇ ਅੱਜ ਉਸ ਮਾਮਲੇ ਦੇ ਵਿੱਚ ਕੀ ਕੁਝ ਹੋਏਗਾ ਜਾਂ ਹੋਣ ਵਾਲਾ? ਜੀ।
ਜੀ ਬਿਲਕੁਲ ਪਿੰਦਰ ਸਾਹਿਬ, ਅੱਜ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਜਿਹੜੇ ਨੇ ਦੋ ਅਹਿਮ ਕੇਸਾਂ ਦੇ ਉੱਤੇ ਜਿਹੜੀ ਆ ਸੁਣਵਾਈ ਹੋਣੀ ਹੈ, ਜਿਸ ਦੇ ਵਿੱਚੋਂ ਇੱਕ ਕੇਸ ਦਾ ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਅਕਾਲੀ ਦਲ ਵਾਰਿਸ ਪੰਜਾਬ ਦੇ ਜੋ ਮੁਖੀ ਨੇ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਵੱਲੋਂ ਜਿਹੜੀ ਹੈ ਪਟੀਸ਼ਨ ਦਾਇਰ ਕੀਤੀ ਗਈ ਹੈ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ, ਜਿਸ ਦੇ ਉੱਤੇ ਸੁਣਵਾਈ ਕੀਤੀ ਜਾਏਗੀ। ਇਸ ਪਟੀਸ਼ਨ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਹੈ ਕਿ ਪੰਜਾਬ ਸਰਕਾਰ ਵੱਲੋਂ ਜੋ ਉਹਨਾਂ ਦੇ ਉੱਤੇ ਤੀਜੀ ਵਾਰ ਐਨ ਐਸ ਏ ਲਗਾਇਆ ਗਿਆ ਉਹ ਬਿਲਕੁਲ ਬੇਬੁਨਿਆਦ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਸੁਣਵਾਈ ਪਹਿਲਾਂ ਤੋਂ ਜਿਹੜੀ ਆ ਚੱਲਦੀ ਆ ਰਹੀ ਹੈ। ਪਿਛਲੀ ਸੁਣਵਾਈ ਦੇ ਦੌਰਾਨ ਵੀ ਜਿਹੜਾ ਪੰਜਾਬ ਸਰਕਾਰ ਨੇ ਜੋ ਬਿਆਨ ਦਾਖਲ ਕੀਤਾ ਸੀ, ਉਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਬਾਹਰ ਆਉਣ ਨੂੰ ਲੈ ਕੇ ਇੱਕ ਵੱਡਾ ਖਤਰਾ ਜਿਹੜਾ ਹੈ ਉਹ ਵਿਅਕਤ ਕੀਤਾ ਗਿਆ ਸੀ ਕਿ ਇਸ ਦੇ ਨਾਲ ਜਿਹੜਾ ਸੂਬੇ ਦਾ ਜਾਂ ਦੇਸ਼ ਦਾ ਮਾਹੌਲ ਖਰਾਬ ਹੋ ਸਕਦਾ ਹੈ। ਤਾਂ ਲਗਾਤਾਰ ਇਸ ਮਾਮਲੇ ਦੇ ਵਿੱਚ ਸੁਣਵਾਈ ਜ਼ਰੂਰ ਚੱਲ ਰਹੀ ਹੈ, ਪਰ ਅੱਜ ਦੀ ਸੁਣਵਾਈ ਦੇ ਵਿੱਚ ਕਿੰਨਾ ਕੁ ਜਿਹੜਾ ਹੈ ਕਿੰਨੀ ਕਿਹਾ ਮੈਂ ਇਹ ਇਸ ਦੇ ਉੱਤੇ ਚਰਚਾ ਜਿਹੜੀ ਹੈ ਜ਼ਰੂਰੀ ਹੈ, ਕਿਉਂਕਿ ਇਸ ਤੋਂ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਜਿਹੜਾ ਹੈ ਹਾਈ ਕੋਰਟ ਦੇ ਵਿੱਚ ਹੀ ਜਿਹੜਾ ਹੈ ਪਟੀਸ਼ਨ ਲਾਈ ਗਈ ਸੀ ਬਜਟ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਲਈ ਬਤੌਰ ਸੰਸਦ ਮੈਂਬਰ।
ਹੂੰ
ਉਸ ਦੇ ਉੱਤੇ ਵੀ ਜਿਹੜੀ ਹੈ ਪੰਜਾਬ ਸਰਕਾਰ ਦਾ ਰੁਖ ਬੜਾ ਜਿਹੜਾ ਹੈ ਸੰਬੰਧਿਤ ਏਜੰਸੀਆਂ ਦਾ ਇਸੇ ਤਰ੍ਹਾਂ ਰਿਹਾ ਕਿ ਉਹ ਜੇਲ੍ਹ ਤੋਂ ਬਾਹਰ ਨਾ ਆ ਸਕਣ। ਪਰ ਅੱਜ ਦੇ ਅੱਜ ਦੀ ਸੁਣਵਾਈ ਦੇ ਦੌਰਾਨ ਜਿਹੜਾ ਹੈ ਪੰਜਾਬ ਸਰਕਾਰ ਵੱਲੋਂ ਜਵਾਬ ਦਾਖਲ ਕੀਤਾ ਜਾਏਗਾ ਔਰ ਅੰਮ੍ਰਿਤਪਾਲ ਸਿੰਘ ਦੇ ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਵਕੀਲ ਨੇ ਉਹਨਾਂ ਵੱਲੋਂ ਇਹ ਤਰਕ ਦਿੱਤਾ ਗਿਆ ਕਿ ਇਹ ਬਿਲਕੁਲ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਿਹੜੀ ਐਨ ਐਸ ਏ ਵਧਾਈ ਗਈ ਹੈ। ਜੋ ਦੱਸਿਆ ਜਾ ਰਿਹਾ ਕਿ ਕਰੀਬ ਬਾਰਾਂ ਵਜੇ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਜਿਹੜੀ ਹੈ ਸੁਣਵਾਈ ਹੋ ਸਕਦੀ ਹੈ। ਜੀ
ਹੂੰ ਹੂੰ ਜਸਮੀਤ ਜੀ, ਇਸ ਤੋਂ ਇਲਾਵਾ ਪੰਜਾਬ ਪੁਲਿਸ ਨਾਲ ਜੁੜਿਆ ਮਾਮਲਾ ਤੁਹਾਡੇ ਜ਼ਿਹਨ ਦੇ ਵਿੱਚ ਹੈ? ਜੀ।
ਜੀ ਬਿਲਕੁਲ, ਜਿਹੜੀਆਂ ਸਥਾਨਕ ਚੋਣਾਂ ਹੁਣ ਹੋਈਆਂ ਸੀ ਪਿਛਲੇ ਸਮੇਂ ਦੇ ਦੌਰਾਨ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ, ਇਸ ਸਮੇਂ ਦੇ ਦੌਰਾਨ ਸੁਖਬੀਰ ਸਿੰਘ ਬਾਦਲ ਵੱਲੋਂ ਇੱਕ ਵੀਡੀਓ ਜਿਹੜੀ ਆ ਉਹ ਪੋਸਟ ਕੀਤੀ ਗਈ ਸੀ, ਜਿਸ ਦੇ ਵਿੱਚ ਕਥਿਤ ਵੀਡੀਓ ਦੇ ਵਿੱਚ ਪਟਿਆਲਾ ਦੇ ਐਸਐਸਪੀ ਵਰੁਣ ਸ਼ਰਮਾ ਦੇ ਉੱਤੇ ਵੱਡੇ ਸਵਾਲ ਜਿਹੜੇ ਨੇ ਖੜੇ ਹੋਏ ਸੀ ਕਿ ਕਿਸ ਤਰੀਕੇ ਚੋਣਾਂ ਨੂੰ ਪ੍ਰਭਾਵਿਤ ਕਰਨ ਲਈ ਇੱਕ ਵੱਡੇ ਪੱਧਰ ਦਾ ਪੁਲਿਸ ਅਧਿਕਾਰੀ ਬਾਕੀ ਆਪਣੇ ਅਫਸਰਾਂ ਨੂੰ ਗਾਈਡ ਕਰ ਰਿਹਾ।
ਹੂੰ
ਸੋ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਜਿਹੜਾ ਹੈ ਇੱਕ ਵੱਡੀ ਤਰਥੱਲੀ ਪੰਜਾਬ ਦੇ ਵਿੱਚ ਮਚਦੀ ਹੋਈ ਨਜ਼ਰ ਆਈ ਸੀ, ਜਿਸ ਤੋਂ ਬਾਅਦ ਹਾਈ ਕੋਰਟ ਦਾ ਰੁਖ ਵੀ ਕੀਤਾ ਗਿਆ ਸੀ ਸ਼੍ਰੋਮਣੀ ਅਕਾਲੀ ਦਲ ਵੱਲੋਂ। ਪਿਛਲੀ ਸੁਣਵਾਈ ਦੇ ਦੌਰਾਨ ਜਿਹੜਾ ਹੈ ਪੰਜਾਬ ਸਰਕਾਰ ਵੱਲੋਂ ਜੋ ਜਵਾਬ ਦਾਖਲ ਕੀਤਾ ਗਿਆ ਸੀ, ਉਸ ਦੇ ਵਿੱਚ ਮੋਹਾਲੀ ਲੈਬ ਦੀ ਰਿਪੋਰਟ ਦਾ ਹਵਾਲਾ ਦਿੱਤਾ ਗਿਆ ਸੀ ਕਿ ਉਹਨਾਂ ਨੇ ਇਸ ਵੀਡੀਓ ਦੀ ਜਾਂਚ ਕਰਾਈ ਔਰ ਮੋਹਾਲੀ ਲੈਬ ਵੱਲੋਂ ਇਸ ਵੀਡੀਓ ਨੂੰ ਜਿਹੜਾ ਹੈ ਉਹ ਫਰਜ਼ੀ ਦੱਸਿਆ ਗਿਆ, ਜਿਸ ਤੋਂ ਬਾਅਦ ਕਈ ਹੋਰ ਪਟੀਸ਼ਨਸ ਵੀ ਇਸ ਮਾਮਲੇ ਦੇ ਵਿੱਚ ਜਿਹੜੀਆਂ ਨੇ ਹਾਈ ਕੋਰਟ ਦੇ ਵਿੱਚ ਦਾਇਰ ਕੀਤੀਆਂ ਗਈਆਂ, ਜਿਸ ਤੋਂ ਬਾਅਦ ਹਾਈ ਕੋਰਟ ਵੱਲੋਂ ਜਿਹੜਾ ਹੈ ਇੱਕ ਇੰਡੀਪੈਂਡੈਂਟ ਏਜੰਸੀ ਤੋਂ ਜਾਂਚ ਕਰਾਉਣ ਦੇ ਲਈ ਜਿਹੜਾ ਹੈ ਉਹ ਆਦੇਸ਼ ਦਿੱਤੇ ਗਏ ਸੀ ਕਿ ਇੱਕ ਵਾਰ ਇੰਡੀਪੈਂਡੈਂਟ ਏਜੰਸੀ ਤੋਂ ਜਾਂਚ ਕਰਵਾਈ ਜਾਏ। ਹਾਲਾਂਕਿ ਰੈਫਰੈਂਸ ਪੰਜਾਬ ਹਰਿਆਣਾ ਹਾਈ ਕੋਰਟ ਨੇ ਸੀਬੀਆਈ ਤੋਂ ਜਾਂਚ ਕਰਵਾਉਣ ਦਾ ਦਿੱਤਾ ਸੀ, ਪਰ ਪੰਜਾਬ ਪੁਲਿਸ ਨੇ ਜੋ ਜਾਣਕਾਰੀ ਮਿਲ ਰਹੀ ਹੈ ਕਿ ਇਸ ਦੀ ਜਿਹੜੀ ਹੈ ਇਸ ਕਥਿਤ ਵੀਡੀਓ ਦੀ ਜਾਂਚ ਜਿਹੜੀ ਹੈ ਉਹ ਚੰਡੀਗੜ੍ਹ ਫੋਰੈਂਸਿਕ ਲੈਬ ਤੋਂ ਕਰਵਾਈ ਹੈ, ਜੋ ਅੱਜ ਜਿਸ ਦੀ ਰਿਪੋਰਟ ਜਿਹੜੀ ਹੈ ਉਹ S I T Punjab Haryana high court ਦੇ ਵਿੱਚ ਉਹ ਦਾਖਲ ਕਰ ਸਕਦੀ ਹੈ। ਜੀ।
ਓਕੇ, ਕਹਿਣ ਦਾ ਭਾਵ ਕਿ ਕੋਰਟ ਕਚਹਿਰੀਆਂ ਦੇ ਮਾਮਲੇ ਵੀ ਕਈ ਵਾਰ ਬੜੀ ਚਰਚਾ ਦਾ ਕਹਿਣ ਦਾ ਭਾਵ ਕਿ ਸੰਕੇਤ ਦਿੰਦੇ ਆ। ਅਜਿਹੇ ਸੰਕੇਤਾਂ ਦੇ ਵਿੱਚੋਂ ਵੀ ਅੱਜ ਦਾ ਇਹ ਮਾਮਲਾ ਜਿਹੜਾ ਨਿਕਲ ਕੇ ਸਾਹਮਣੇ ਆਇਆ ਤੇ ਉਹ ਤੁਹਾਡੇ ਨਾਲ, ਆਪਣੇ ਦਰਸ਼ਕਾਂ ਦੇ ਨਾਲ ਕਹਿਣ ਦਾ ਭਾਵ ਕਿ ਸਾਂਝਾ ਕੀਤਾ ਹੈ। ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਬਜਟ ਇਜਲਾਸ ਅੱਜ ਛੇਵੇਂ ਦਿਨ ਹੈ ਤੇ ਇਹਦੇ ਉੱਤੇ ਜਿਹੜੀ ਚਰਚਾ ਰਹੀ, ਉਹਦੇ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਆਪਣੀ ਰਾਏ ਦੇਣਗੇ, ਧੰਨਵਾਦ ਕਰਨਗੇ ਜਾਂ ਜੋ ਵੀ ਬੋਲਣਗੇ। ਖੈਰ, ਉਹ ਵੀ ਇੱਕ ਵੇਖਣ ਵਾਲੀ ਗੱਲ ਹੈ, ਕਿਉਂਕਿ ਅਮਰੀਕਾ ਦੇ ਨਾਲ ਇੱਕ ਸਮਝੌਤੇ ਦੀ ਗੱਲ, ਸਮਝੌਤੇ ਦੇ ਵਿੱਚੋਂ ਖੇਤੀ ਅਰਥਚਾਰਾ ਤੇ ਡੇਅਰੀ ਨਾਲ ਜੁੜੇ ਉਤਪਾਦ, ਇਹਦੇ ਇਰਦ ਗਿਰਦ ਜਿਹੜਾ ਉਹ ਮਾਮਲਾ ਸੰਸਦ ਦੇ ਵਿੱਚ ਲੰਘੇ ਕੱਲ੍ਹ ਗੂੰਜਦਾ ਰਿਹਾ, ਜਿਹਦੇ ਵਿੱਚ ਪੰਜਾਬ ਦੇ ਦੋ ਮੈਂਬਰ ਪਾਰਲੀਮੈਂਟ ਔਜਲਾ ਸਾਹਿਬ ਤੇ ਰਾਜਾ ਵੜਿੰਗ ਸਮੇਤ ਪੌਣੀ ਦਰਜਨ ਮੈਂਬਰ ਪਾਰਲੀਮੈਂਟ ਜਿਹੜੇ ਵਿਰੋਧੀ ਧਿਰ ਦੇ ਕਾਂਗਰਸ ਦੇ, ਉਹ ਸਸਪੈਂਡ ਵੀ ਕੀਤੇ ਗਏ ਹਾਊਸ ਦੇ ਵਿੱਚੋਂ। ਚਰਚਾ ਅੱਜ ਦੂਜੇ ਦਿਨ ਵੀ ਵਗੇਗੀ। ਖੈਰ, ਇਹ ਮਾਮਲਾ ਕਿੱਥੋਂ ਕਿੱਥੇ ਜਾ ਕੇ ਪਹੁੰਚੇਗਾ, ਕਿਉਂਕਿ ਅੰਤਰਰਾਸ਼ਟਰੀ ਪੱਧਰ ਨਾਲ ਜੁੜਿਆ ਮਾਮਲਾ ਤੇ ਜਿਹਨੂੰ ਵਿਰੋਧੀ ਧਿਰ ਵੱਡੇ ਪੱਧਰ ਉੱਤੇ ਉਠਾ ਰਹੀ ਹੈ, ਤੇ ਜਿਹੜੀ ਚਰਚਾ ਪਾਰਲੀਮੈਂਟ ਦੇ ਵਿੱਚ ਹੁੰਦੀ ਰਹੀ, ਉਹਦੇ ਉੱਤੇ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਪਣੀ ਗੱਲ ਰੱਖਣਗੇ। ਧੰਨਵਾਦ ਦਾ ਜਿਹੜੀ ਜਾਣਕਾਰੀ, ਸਾਰੇ ਮਾਮਲੇ ਜਿਹੜੇ ਪਾਰਲੀਮੈਂਟ ਦੇ ਵਿੱਚ ਉੱਠੇ ਆ, ਉਹਦੇ ਉੱਤੇ ਕਿਵੇਂ ਉਹਨਾਂ ਦੀ ਤਰਜੀਹ ਰਹੇਗੀ, ਇਹ ਵੀ ਵੇਖਣ ਵਾਲੀ ਗੱਲ ਹੈ। ਖੈਰ, ਦਰਸ਼ਕਾਂ ਸਨੇਹੀਆਂ ਨੂੰ ਦੱਸ ਦਈਏ ਕਿ ਜੁੜੇ ਸਨ ਸੀਨੀਅਰ ਜਰਨਲਿਸਟ ਸਰਦਾਰ ਜਸਮੀਤ ਸਿੰਘ ਜੀ। ਅਗਲਾ ਪ੍ਰੋਗਰਾਮ ਲੈ ਕੇ ਜਲਦੀ ਹਾਜ਼ਰ ਹੋਵਾਂਗੇ ਅਗਲੀਆਂ ਘਟਨਾਵਾਂ ਦੇ ਇਰਦ ਗਿਰਦ। ਜੀ ਜਸਮੀਤ ਜੀ, ਤੁਹਾਡਾ ਸ਼ੁਕਰੀਆ।
ਧੰਨਵਾਦ ਪਿੰਡਰ ਸਾਹਿਬ।
e-Mission Punjabi.